ਕਹਿੰਦੇ ਸਾਹਿਬ ਵੀ 10,000, ਇੱਥੇ ਤੇ ਬੜੇ 100 ਜਣਾ ਹੋਊ ਨਾ, 10,000 ਸਤਸੰਗੀ ਬੈਠੇ ਹੋਣ ਨਾ, 10,000, ਤੇ ਇੱਕ ਜਗਿਆਸੂ ਹੁੰਦਾ ਵਿੱਚ। ਜਿੱਦਾਂ ਇਹਨਾਂ ਭੈਣਾਂ ਦਾ ਵੀ ਕੋਈ ਲੇਖ ਬਣ ਗਿਆ। 10,000 ਸਤਸੰਗੀ ਬੈਠਾ ਹੋਵੇ ਤੇ ਇੱਕ ਜਗਿਆਸੂ ਹੁੰਦਾ। ਫਿਰ 10,000 ਜਗਿਆਸੂ ਬੈਠਾ ਹੋਵੇ ਤੇ ਇੱਕ ਸਾਧੂ ਹੁੰਦਾ, ਜਿਹਦੀ ਰਸਨਾ ਤੇ ਹਰ ਵੇਲੇ ਪਰਮੇਸ਼ਰ ਦਾ ਹੀ ਨਾਮ ਰਹਿੰਦਾ। ਫਿਰ 10,000 ਸਾਧੂ ਹੋਵੇ ਤੇ ਇੱਕ ਸੰਤ ਹੁੰਦਾ। ਤੇ ਪਰਮੇਸ਼ਰ ਨੇ ਤੁਹਾਡੇ ਤੇ ਇੰਨੀ ਕਿਰਪਾ ਕੀਤੀ ਆ ਕਿ ਨਾ ਤੁਹਾਨੂੰ ਸਾਧੂ ਕਹੂੰਗਾ, ਨਾ ਸੰਤ ਕਹੂੰਗਾ, ਤੁਸੀਂ ਉਹ ਭਗਤ ਜੇ ਜਿਹਨੂੰ ਭਗਵਾਨ ਨੇ ਆਪ ਬਣਾਇਆ। ਸੁਣੀ ਹੋਣੀ ਸਪੀਚ ਵੀਰਾਂ ਪੁਰਾਣਿਆਂ ਨੇ, ਤੁਸੀਂ ਉਹ ਭਗਤ ਜੇ ਜਿਹਨੂੰ ਪਰਮੇਸ਼ਰ ਨੇ ਆਪ ਬਣਾਇਆ। ਤੇ ਤੁਹਾਡੇ ਤੇ ਕੀ ਕਿਰਪਾ ਕੀਤੀ ਆ? ਉਹ ਗੁਰਮੁਖੋ, ਭਗਤੋ, ਸੰਤੋ, ਜਿਸ ਦੀਆਂ ਗ੍ਰੰਥ ਸ਼ਾਸਤਰਾਂ ਵਿੱਚ ਸੁਣਦੇ ਰਹੇ ਬਾਤਾਂ। ਉਹ ਗੁਰਮੁਖੋ, ਭਗਤੋ, ਸੰਤੋ, ਜਿਸ ਦੀਆਂ ਗ੍ਰੰਥ ਸ਼ਾਸਤਰਾਂ ਵਿੱਚ ਸੁਣਦੇ ਰਹੇ ਬਾਤਾਂ, ਉਹ ਬਾਤਨ ਪੜਦਾ ਰਿਹਾ ਖੁਲਾਈ ਆ। ਇੱਥੇ ਉਥੇ ਸਭ ਦਾ ਪਿਤਾ ਮਾਤਾ, ਬਿਨਾਂ ਸਰੀਰ ਤੋਂ ਬੇਨਜ਼ੀਰ ਨੂਰ ਇਲਾਹੀ ਆ। ਧਰਤੀ ਤੋਂ ਲੈ ਕੇ, ਜੇ ਧਿਆਨ ਇੱਧਰ ਰੱਖੋ, ਫਿਰ ਵਿਆਖਿਆ ਕਰਨ ਦੀ ਲੋੜ ਨਹੀਂ। ਧਰਤੀ ਤੋਂ ਲੈ ਕੇ ਦਰਗਾਹ ਸਾਚੀ ਤੱਕ ਭਗਤਾਂ ਦਾ ਬਣਿਆ ਰਹੇ ਰਾਖਾ। ਅੱਗੇ ਪਿੱਛੇ ਸੱਜੇ ਖੱਬੇ ਚੱਲੇ ਚਾਈਂ ਚਾਈਂ ਆ। ਨਾਲੇ ਸੁਣਦਾ ਜਾਏ ਭਗਤੋ, ਕਹੋ ਤੂੰ ਮੇਰਾ ਮੈਂ ਤੇਰਾ, ਇਹੋ ਮੇਰੀ ਗਾਥਾ। ਨਾਲੇ ਸੁਣਦਾ ਜਾਏ ਭਗਤੋ, ਕਹੋ ਤੂੰ ਮੇਰਾ ਮੈਂ ਤੇਰਾ, ਇਹੋ ਮੇਰੀ ਗਾਥਾ। ਦੂਜੀ ਅਵਰ ਨਾ ਕੋਈ ਪੜ੍ਹਾਈ ਆ। ਸਭ ਤੋਂ ਵੱਡੀ ਇਸ ਦੀ ਕਿਰਪਾ। ਉਹ ਕਿਹੜੀ ਕਿਰਪਾ? ਸਭ ਤੋਂ ਵੱਡੀ ਇਸ ਦੀ ਕਿਰਪਾ, ਜਿਸ ਨੇ ਇੱਕ ਵਾਰ ਟੇਕ ਲਿਆ ਮਾਥਾ। ਇਹਨਾਂ ਭੈਣਾਂ ਦਾ ਵੀ ਲੇਖ ਬਣ ਗਿਆ, ਜਿਨ੍ਹਾਂ ਨੇ ਆ ਕੇ ਮੱਥੇ ਟੇਕ ਲਿਆ, ਕੋਈ ਨਿੱਕੀ ਜਿਹੀ ਗੱਲ ਨਹੀਂ। ਜਿਸ ਨੇ ਇੱਕ ਵਾਰ ਟੇਕ ਲਿਆ ਮਾਥਾ, ਉਸ ਨੂੰ 84 ਵਿੱਚੋਂ ਬਾਹਰ ਕਢਾਈ ਆ। ਇਹਦੇ ਕੋਲ ਪਹਿਲੀ, ਦੂਜੀ, ਤੀਜੀ, ਚੌਥੀ ਦੀ ਨਹੀਂ ਕਲਾਸਾ। ਮਿਹਰ ਨਜ਼ਰ ਨਾਲ ਚੌਥੀ ਮੰਜ਼ਿਲ ਦੇ ਪਹੁੰਚਾਈ ਆ, ਮਿਹਰ ਨਜ਼ਰ ਨਾਲ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਦੀ ਧਾਰ, ਇਹ ਜਗਤ ਦੀ ਪਹਿਚਾਣ, ਪਹਿਚਾਣ ਵਿੱਚ ਬਿਨਾਂ ਭਗਤਾਂ, ਬਿਨਾਂ ਭਗਤਾਂ ਕਿਸੇ ਨਾ ਪਾਈ ਆ। ਅੱਗੇ ਆ, ਹੋਰ ਤੁਹਾਡੇ ਤੇ ਕੀ ਕਿਰਪਾ ਕੀਤੀ ਆ?
ਜਨ ਭਗਤੋ, ਅੱਜ ਤੋਂ ਤੁਹਾਨੂੰ ਕਦੇ ਕਹਿਣਾ ਨਹੀਂ ਬਚਨ ਸਖਤ। ਵੇਖੋ ਪਰਮੇਸ਼ਰ ਦੀ ਕਿਰਪਾ। ਜਨ ਭਗਤੋ, ਅੱਜ ਤੋਂ ਤੁਹਾਨੂੰ ਕਦੇ ਕਹਿਣਾ ਨਹੀਂ ਬਚਨ ਸਖਤ। ਸਦ ਪ੍ਰੇਮ ਨਾਲ ਬੁਲਾਈ ਆ, ਯਾਦ ਰੱਖਿਓ ਇਹ ਵਕਤ। ਯਾਦ ਰੱਖਿਓ ਇਹ ਵਕਤ, ਜੁਗ ਚੌਂਕੜੀ ਫਿਰ ਹੱਥ ਕਿਸੇ ਨਾ ਆਈ ਆ। ਬਿਨਾਂ ਪ੍ਰਭੂ ਤੋਂ ਕਿਸੇ ਨਹੀਂ ਕਹਿਣਾ ਭਗਤ। ਜੇ ਪਰਮੇਸ਼ਰ ਦੇ ਦਰਸ਼ਨ ਹੋਣ ਤੇ ਫੇਰ ਹੀ ਭਗਤ ਬਣ ਸਕਦਾ, ਓਦਾਂ ਭਗਤ ਕੋਈ ਨਹੀਂ ਬਣਿਆ। ਜਿਹੜੇ ਪਿਛਲੇ ਵੀ ਭਗਤ ਬਣੇ, ਉਹਨੂੰ ਪਰਮੇਸ਼ਰ ਨੇ, ਅਕਾਲ ਪੁਰਖ ਨੇ ਦਰਸ਼ਨ ਦਿੱਤੇ ਤਾਂ ਤਾਂ ਹੀ ਉਹ ਭਗਤ ਬਣਿਆ, ਨਹੀਂ ਤਾਂ ਓਦਾਂ ਭਗਤ ਨਹੀਂ ਕੋਈ ਬਣ ਸਕਦਾ। ਬਿਨਾਂ ਪ੍ਰਭੂ ਤੋਂ ਕਿਸੇ ਨਹੀਂ ਕਹਿਣਾ ਭਗਤ, ਕੋਝੇ ਕਮਲਿਆਂ ਗਲੇ ਨਾ ਕੋਈ ਲਗਾਈ ਆ। ਤੁਸੀਂ ਉੱਤੇ ਫਰਸ਼, ਮੈਂ ਮਾਲਕ ਉੱਤੇ ਅਰਸ਼। ਤੁਸੀਂ ਉੱਤੇ ਫਰਸ਼, ਮੈਂ ਮਾਲਕ ਉੱਤੇ ਅਰਸ਼। ਅੰਤਰ ਅੰਮ੍ਰਿਤ ਮੇਘ ਬਰਸ, ਤੁਹਾਡੀ ਮੈਲ ਧੁਆਈ ਆ। ਕਿਉਂ ਗੁਰ ਅਵਤਾਰ ਪੈਗੰਬਰਾਂ ਨੂੰ ਵੇਖ ਕੇ ਮੈਨੂੰ ਤੁਹਾਡੇ ਉੱਤੇ ਆ ਗਿਆ ਤਰਸ। ਕੌਣ ਕਹਿ ਰਿਹਾ? ਪਰਮੇਸ਼ਰ ਸਵੈਮ ਆਪ। ਕਿਉਂ ਗੁਰ ਅਵਤਾਰ ਪੈਗੰਬਰਾਂ ਨੂੰ ਵੇਖ ਕੇ ਮੈਨੂੰ ਤੁਹਾਡੇ ਉੱਤੇ ਆ ਗਿਆ ਤਰਸ, ਚਾਰ ਯੁੱਗ ਤੁਹਾਡਾ ਲੇਖ ਨਾ ਕੋਈ ਮੁਕਾਈ ਆ। ਹੁਣ ਚਾਰ ਯੁੱਗ ਸੁਣ ਤੇ ਲਿਆ, ਜੇ ਕਿਤੇ ਪਰਮੇਸ਼ਰ ਕਿਰਪਾ ਕਰਦੇ ਨਾ ਵੀ ਚਾਰ ਯੁੱਗ ਹੁੰਦੇ ਕਿੰਨੇ ਆ। ਹਰ ਬਾਣੀ ਚ ਆ ਕੇ ਪਰਮੇਸ਼ਰ ਨੇ ਦੱਸਿਆ ਚਾਰ ਯੁੱਗ। ਸਤਯੁਗ ਦੀ ਉਮਰ ਦੱਸੀ ਆ 17 ਲੱਖ ਤੇ 28 ਹਜ਼ਾਰ ਸਾਲ। ਤ੍ਰੇਤੇ ਦੀ ਦੱਸੀ ਆ 12 ਲੱਖ ਤੇ 96 ਹਜ਼ਾਰ ਸਾਲ। ਦਵਾਪਰ ਦੀ 8 ਲੱਖ ਤੇ 64 ਹਜ਼ਾਰ ਸਾਲ। ਕਲਯੁਗ ਦੀ ਆ 4 ਲੱਖ 32 ਹਜ਼ਾਰ ਸਾਲ। ਤੇ ਸਾਡੀ ਕਿਸੇ ਦੀ 50, 60, 70 ਹੋਊ, ਅਸੀਂ ਕੀ ਦੱਸ ਲਾਂਗੇ? ਇਹ ਪਰਮੇਸ਼ਰ ਨੇ ਆ ਕੇ ਕਿਰਪਾ ਕਰਤੀ ਆ। ਤੇ ਚੌਹਾਂ ਯੁੱਗਾਂ ਦੀ ਕਰ ਲਈਏ ਟੋਟਲ ਤੇ 43 ਲੱਖ 20 ਹਜ਼ਾਰ ਬਣਦੇ ਆ। ਤੇ ਇੱਥੇ ਕੀ ਕਿਹਾ? 994 ਯੁੱਗ ਚੌਂਕੜੀ। 43 ਲੱਖ 20 ਹਜ਼ਾਰ ਨੂੰ ਹੁਣ 994 ਨਾਲ ਗੁਣਾ ਕਰ ਲਓ। ਇਹ ਤਾਂ ਅੱਜ ਕੱਲ੍ਹ ਕੰਪਿਊਟਰ ਚੱਲ ਪਏ ਤੇ ਹੋ ਜਾਣੇ, ਉਹਦੇ ਨਹੀਂ ਤੇ ਗੁਣਾ ਹੀ ਨਹੀਂ ਹੋਣੀ, ਹਾਸਲ ਹੀ ਮੁੱਕ ਜਾਣੇ। ਇਹ ਪਰਮੇਸ਼ਰ ਨੇ ਦੱਸਿਆ 4 ਅਰਬ 29 ਕਰੋੜ 40 ਲੱਖ ਤੇ 80 ਹਜ਼ਾਰ ਸਾਲ ਬਾਅਦ ਪਹਿਲੀ ਵਾਰ ਇਹ ਖੇਲ ਹੋਇਆ, ਨਹੀਂ ਤੇ ਗੁਰੂ ਪੀਰ ਪੈਗੰਬਰ ਅਵਤਾਰ ਭੇਜਦਾ ਰਿਹਾ। ਕਿਉਂ ਗੁਰ ਅਵਤਾਰ ਪੈਗੰਬਰਾਂ ਨੂੰ ਵੇਖ ਕੇ ਮੈਨੂੰ ਤੁਹਾਡੇ ਉੱਤੇ ਆ ਗਿਆ ਤਰਸ, ਚਾਰ ਯੁੱਗ ਤੁਹਾਡਾ ਲੇਖ ਨਾ ਕੋਈ ਮੁਕਾਈ ਆ। ਜਿਹੜਾ ਆਇਆ ਉਹ ਕਰਕੇ ਗਿਆ ਮੇਰੇ ਅੱਗੇ ਅਰਜ਼। ਗੁਰੂ ਪੀਰ ਪੈਗੰਬਰ ਅਵਤਾਰ ਜਿੰਨੇ ਵੀ ਆਏ ਆ, ਜਿਹੜਾ ਆਇਆ ਉਹ ਕਰਕੇ ਗਿਆ ਮੇਰੇ ਅੱਗੇ ਅਰਜ਼, ਤੇਰੇ ਤੇਰੀ ਝੋਲੀ ਪਾਈ ਆ, ਜਿਸ ਦੇ ਤੁਸੀਂ ਤੇ ਉਸ ਨੂੰ ਆਇਆ ਦਰਦ, ਦਰਦੀਆਂ ਦੁੱਖ ਵੰਡਾਈ ਆ। ਅੱਗੇ ਕੀ ਕਿਹਾ?
ਸੋ ਪੁਰਖ ਅਕਾਲ ਦੀਨ ਦਿਆਲ, ਖੇਲ ਕਰੇ ਸਮਰੱਥ ਦਾ। ਅੱਖ ਅੱਖ ਨਾਲ ਬਦਲਾਈ ਆ, ਨਿਰਗੁਣ ਹੋ ਕੇ ਸਰਗੁਣ ਭੇਖ, ਪੰਜ ਤੱਤ ਕਾਇਆ ਚੋਲਾ ਜੱਟ ਦਾ। ਡਾਊਟ ਸਾਰੇ ਕੱਢ ਦਿੱਤੇ ਆ, ਫੇਰ ਸੁਣਿਓ। ਸੋ ਪੁਰਖ ਅਕਾਲ ਦੀਨ ਦਿਆਲ, ਖੇਲ ਕਰੇ ਸਮਰੱਥ ਦਾ, ਅੱਖ ਅੱਖ ਨਾਲ ਬਦਲਾਈ ਆ, ਨਿਰਗੁਣ ਹੋ ਕੇ ਸਰਗੁਣ ਭੇਖ, ਪੰਜ ਤੱਤ ਕਾਇਆ ਚੋਲਾ ਜੱਟ ਦਾ। ਜ਼ੋਰਾਵਰ ਵੱਡੀ ਵਡਿਆਈ ਆ, ਕਿਸੇ ਦਾ ਨਾਮ ਮੂਲ ਨਾ ਰੱਟਦਾ। ਉਹ ਕਿਸੇ ਦਾ ਨਾਮ ਨਹੀਂ ਪਿਛਲਾ ਜਪਦਾ, ਕਿਸੇ ਦਾ ਨਾਮ ਮੂਲ ਨਾ ਰੱਟਦਾ, ਪੂਜਾ ਪਾਠ ਨਾ ਕੋਈ ਵਿਖਾਈ ਆ, ਇੱਕ ਲੇਖਾ ਜਾਣੇ ਆਪਣੇ ਆਪ ਦਾ। ਇੱਕ ਲੇਖਾ ਜਾਣੇ ਆਪਣੇ ਆਪ ਦਾ, ਦੂਜੀ ਵੰਡ ਨਾ ਕੋਈ ਵੰਡਾਈ ਆ। ਜਨ ਭਗਤਾਂ ਨਾਤਾ ਜੋੜ ਕੇ ਪਿਤਾ ਪੁਰਖ ਅਕਾਲ ਬਾਪ ਦਾ। ਬਾਲ ਅਣਜਾਣੇ ਆਪਣੀ ਗੋਦ ਉਠਾਈ ਆ। ਦਰਸ਼ਨ ਦੇਵੇ ਸਤ ਸਰੂਪੀ ਸਾਖਿਆਤ ਦਾ। ਹੁਣ ਇਹ ਵੀ ਸਮਝਾਉਣ ਦੀ ਲੋੜ ਨਹੀਂ, ਟਰਾਂਸ ਕਰਨ ਦੀ ਲੋੜ ਨਹੀਂ, ਟਰਾਂਸ ਕਰ, ਮਹਾਰਾਜ ਨੇ ਵਿਆਖਿਆ ਕਰ ਕਰਕੇ ਬਾਣੀ ਲਿਖਾਈ ਆ। ਸਾਖਿਆਤ ਹੁੰਦਾ ਜਿਹੜਾ ਹੁਣ ਜਿੱਦਾਂ ਅਸੀਂ ਬੈਠੇ ਆਂ ਆਹਮੋ ਸਾਹਮਣੇ, ਭਗਤ ਅਕਾਲ ਪੁਰਖ ਦੇ ਸਾਹਮਣੇ ਬੈਠੇ। ਦਰਸ਼ਨ ਦੇਵੇ ਸਤ ਸਰੂਪੀ ਸਾਖਿਆਤ ਦਾ, ਸਨਮੁਖ ਆਪਣਾ ਪਰਦਾ ਲਾਹੀ ਆ। ਪ੍ਰੇਮ ਪਿਆਲਾ ਦੇ ਕੇ ਆਬੇ ਹਯਾਤ ਦਾ, ਹਾਤੀ ਦੇ ਬਦਲਾਈ ਆ। ਗੁਰ ਅਵਤਾਰ ਪੀਰ ਪੈਗੰਬਰ ਕਹਿਣ, ਪ੍ਰਭ ਓ ਵੇਖ ਆਪਣੇ ਬੰਦੇ, ਤੇਰੀ ਬੰਦਗੀ ਗਏ ਭੁਲਾਈ ਆ, ਤੇਰੀ ਮਾਇਆ ਕੀਤੇ ਗੰਦੇ। ਕੂੜ ਵਾਸ਼ਨਾ ਤੇਰੀ ਡੇਰਾ ਰਹੀ ਢਾਈ ਆ। ਅਸੀਂ ਦੱਸ ਕੇ ਆਏ, ਕਲਯੁਗ ਅੰਤਮ ਆਏ ਆਪਣੇ ਕੰਢੇ। ਕਲਯੁਗ ਦੇ ਅੰਤਮ ਉਹ ਆਊਗਾ, ਅਸੀਂ ਦੱਸ ਕੇ ਆਏ ਹਾਂ, ਗੁਰੂ ਪੀਰ ਪੈਗੰਬਰ ਅਵਤਾਰ ਕਹਿੰਦੇ ਆ। ਅਸੀਂ ਦੱਸ ਕੇ ਆਏ, ਕਲਯੁਗ ਅੰਤਮ ਆਏ ਆਪਣੇ ਕੰਢੇ, ਪਿਛਲਾ ਪੰਧ ਮੁਕਾਈ ਆ, ਗੁਰਮੁਖ ਵਿਰਲਾ ਜੁਗ ਜਨਮ ਦੀ ਟੁੱਟੀ ਗੰਢੇ। ਪ੍ਰਭ ਡੋਰੀ ਤੰਦ ਬੰਧਾਈ ਆ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਜੋ 23 ਅਵਤਾਰ ਭਗਤ 18, ਈਸਾ, ਮੂਸਾ, ਮੁਹੰਮਦ, ਨਾਨਕ, ਗੋਬਿੰਦ ਧਾਰਾ ਨਾਲ ਹੰਢੇ। ਇਹ ਤੁਸੀਂ ਕੌਣ ਜੇ ਜਿਹੜੇ ਇਹਨਾਂ ਦੇ ਨਾਲ ਸਾਥ ਲਿਆ? ਕੀ ਲਿਖਿਆ ਫੇਰ ਸੁਣਿਓ। ਜੋ 23 ਅਵਤਾਰ ਭਗਤ 18, ਈਸਾ, ਮੂਸਾ, ਮੁਹੰਮਦ, ਨਾਨਕ, ਗੋਬਿੰਦ ਧਾਰਾ ਨਾਲ ਹੰਢੇ, ਅੰਤਮ ਇਕੱਠੇ ਕੀਤੇ ਆਈ ਆ। ਜਿਨ੍ਹਾਂ ਨੂੰ ਜੀਵ ਜਹਾਨ ਕਹਿਣ ਗੰਦੇ, ਸੋ ਪ੍ਰਭ ਕਿਰਪਾ ਕਰਕੇ ਕੀਤੇ ਚੰਗੇ, ਚੰਗੀ ਤਰ੍ਹਾਂ ਆਪਣੇ ਨਾਲ ਮਿਲਾਈ ਆ।
ਬਣ ਤਰਖਾਣ ਸੋਹੰਗ ਰੰਦੇ ਰੰਦੇ, ਜਿੱਦਾਂ ਲੱਕੜ ਨੂੰ ਸਾਫ਼ ਕਰ ਦਿੰਦਾ ਨਾ ਰੰਦਾ ਰਗੜ ਕੇ, ਰੰਦਾ ਮਾਰੇ ਵਾਹ ਵਧਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਜਲਿਸ ਭਗਤਾਂ ਨਾਲ ਰਖਾਈ ਆ। ਇਹ ਜੋ ਪਰਮੇਸ਼ਰ ਆ, ਉਹਦਾ ਰੰਗ ਰੂਪ ਰੇਖ ਨਹੀਂ ਕੋਈ। ਕੀ ਫਿਰ ਅੱਗੇ ਕੀ ਕਿਹਾ? ਜਨ ਭਗਤਾਂ ਕੋਲੋਂ ਭਗਤ ਰਹੇ ਪੁੱਛ, ਕਿੱਥੇ ਮਿਲੇ ਬੇਪਰਵਾਹੀਆ। ਜਨ ਭਗਤਾਂ ਕੋਲੋਂ ਭਗਤ ਰਹੇ ਪੁੱਛ, ਕਿੱਥੇ ਮਿਲੇ ਬੇਪਰਵਾਹੀਆ। ਪਾਲ ਸਿੰਘ ਕਹੇ ਉਹ ਸਭ ਦੀ ਮੰਗੇ ਸੁੱਖ, ਚਾਰ ਕੁੰਟ ਧਿਆਨ ਲਗਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਾ ਮਾਨਸ ਨਾ। ਇੱਥੇ ਵੀ ਡਾਊਟ ਹੋ ਗਿਆ ਕਲੀਅਰ ਵੀ ਉਹਦਾ ਅਗੰਮੀ ਸ਼ਕਤੀ ਨੂੰ Nehklank ਕਿਹਾ ਗਿਆ, ਅਗੰਮੀ ਸ਼ਕਤੀ ਨੂੰ ਸਤਿਗੁਰ ਕਿਹਾ ਗਿਆ। ਉਹ ਸਭ ਕੁਝ ਇਹ ਇਹਨਾਂ ਸਰੀਰਾਂ ਦੇ ਵਿੱਚ ਉਹਨੇ ਖੇਲ ਕੀਤਾ, ਉਹ ਆਪ ਕੋਈ ਮਾਨਸ ਮਨੁੱਖ ਨਹੀਂ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਾ ਮਾਨਸ ਨਾ ਮਨੁੱਖ, ਜੋਤੀ ਜਾਤਾ ਪੁਰਖ ਵਿਧਾਤਾ, ਮਾਲਕ ਖਾਲਕ ਪ੍ਰਿਤ ਪਤ ਪਰਮੇਸ਼ਵਰ, ਪਾਰ ਬ੍ਰਹਮ ਨਿਰਗੁਣ ਨੂਰ ਜੋਤ ਰਸ਼ਨਾਈਆ। ਜਿਸ ਨੂੰ ਭਗਤਾਂ ਮਿਲਣ ਦੀ ਲੱਗੀ ਭੁੱਖ, ਬਿਨ ਦਰਸ਼ਨ ਸਾਂਤ ਕਦੇ ਨਾ ਆਈਆ। ਹੁਣ ਦਿਨ ਚੱਲ ਰਹੇ ਅੱਜ ਸ਼ਹੀਦੀਆਂ ਦੇ, ਤੇ ਗੁਰੂ ਗੋਬਿੰਦ ਸਿੰਘ ਨੇ ਉਹ ਵੇਲੇ ਕਹਿ ਦਿੱਤਾ ਸੀ ਵੀ ਜਦੋਂ ਆਇਆ ਕੀ ਕਰੂਗਾ, ਮੇਰੇ ਬਾਰੇ ਦੱਸੂਗਾ। ਉਹ ਵੇਲੇ ਨੇ ਕਹਿ ਦਿੱਤਾ ਵੀ ਜਦੋਂ ਉਹ ਆਇਆ ਉਹਦੇ ਪੰਜ ਲਿਖਾਰੀ ਹੋਣੇ ਆ। ਹਰ ਸੰਗਤ ਨੂੰ ਤੇ ਪਤਾ ਵੀ ਪਾਤਸ਼ਾਹ ਦੇ ਕਿੰਨੇ ਲਿਖਾਰੀ, ਜਿਹੜੇ ਬਾਹਰੋਂ ਆਏ ਉਹਨਾਂ ਨੂੰ ਨਹੀਂ ਪਤਾ ਕਿ ਪਾਤਸ਼ਾਹ ਨੇ ਉਹ ਵੇਲੇ ਹੀ ਕਹਿ ਦਿੱਤਾ। ਕੀ ਕਿਹਾ? ਗੋਬਿੰਦ ਕਹੇ ਇਹ ਖੇਲ ਨਿਰੰਕਾਰੀ, ਇਹ ਖੇਲ ਅਕਲ ਕਲ ਧਾਰੀ ਆਪ ਕਰਾਈਆ। ਜਿਸ ਵੇਲੇ ਆਵੇ ਉਸ ਦੀ ਵਾਰੀ, ਵਾਰਤਾ ਮੇਰੀ ਦੈ ਪ੍ਰਗਟਾਈਆ। ਉਸ ਦੀ ਕਲਾ ਹੋਵੇਗੀ ਯਾਰੀ, ਯਾਰ ਜ਼ਹੂਰ ਕਰੇ ਰੁਸ਼ਨਾਈਆ। ਖਬਰ ਹੋਵੇ ਸਭ ਤੋਂ ਬਾਰੀ, ਬਹਿਰਹਾਲ ਦ੍ਰਿੜਾਈਆ। ਉਸ ਦੇ ਪੰਜਾਂ ਤੱਤਾਂ ਦੇ ਪੰਜ ਹੋਣੇ ਲਖਾਰੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਨੇ ਉਸ ਵੇਲੇ ਕਹਿ ਦਿੱਤਾ ਵੀ ਜਦੋਂ ਆਇਆ ਤਾਂ ਉਹਦੇ ਪੰਜ ਲਿਖਾਰੀ ਹੋਣਗੇ। ਉਸ ਦੇ ਪੰਜਾਂ ਤੱਤਾਂ ਦੇ ਪੰਜ ਹੋਣੇ ਲਖਾਰੀ, ਪੰਜਾ ਗੋਬਿੰਦ ਦਾ ਦੈ ਗਵਾਹੀਆ। ਮੇਰੀ ਆਸਾ ਪੂਰੀ ਕਰੇ ਸਾਰੀ, ਸਰਸਾ ਦੀ ਭੇਟਾ ਵਾਲੇ ਫੇਰ ਦੈ ਦੁਹਰਾਈਆ।
ਜਿਨ੍ਹਾਂ ਵਿੱਚ ਲਗ ਮਾਤਰ ਘਟ ਨਾ ਕਰੇ ਕੰਨਾਂ ਤੇ ਬਿਹਾਰੀ। ਔਂਕੜ ਦਲੈਂਕੜ ਲਾਮ ਦਲਾਮ ਬਚੀ ਰੈਣ ਕੋਈ ਨਾ ਪਾਈਆ। ਸੋ ਵਕਤ ਸੁਹੰਜਣਾ ਆ ਗਿਆ, ਪੁਰਖ ਅਕਾਲਾ ਆ ਗਿਆ, ਖੇਲ ਖਿਲਾ ਗਿਆ, ਸ਼ਬਦ ਸ਼ਬਦੀ ਡੰਕ ਵਜਾ ਗਿਆ, ਸੰਭਲ ਆਪਣਾ ਧਾਮ ਸੁਹਾ ਗਿਆ, ਬਿਨਾ ਭੇ ਭੇ ਦੇ ਆਪਣਾ ਆਪ ਛਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦੀ ਸਭ ਨੇ ਚੱਲਣਾ ਵਿੱਚ ਆਗਿਆ, ਅੱਗੇ ਹੋ ਕੇ ਆਪਣਾ ਬਲ ਨਾ ਕੋਈ ਵਿਖਾਈਆ।
ਇਹ ਉਹ ਪਰਮੇਸ਼ਰ ਆ ਜਿਹਦੀ ਆਗਿਆ 'ਚ ਸਾਰਿਆਂ ਨੇ ਚੱਲਣਾ। ਗੁਰੂ ਪੀਰ ਪੈਗੰਬਰ ਅਵਤਾਰ ਵੀ ਇਹਦੀ ਆਗਿਆ 'ਚ ਚੱਲਦੇ ਰਹੇ। ਆਓ, ਜੈਕਾਰੇ ਦਾ ਸਾਥ ਦੇਣਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।